ਚੰਡੀਗੜ੍ਹ ਦੇ ਵਿੱਚ ਪੰਜਾਬ ਕਾਂਗਰਸ ਦੀ ਅਹਿਮ meeting ਹੋਈ। ਜ਼ਿਮਨੀ ਚੋਣ ਨੂੰ ਲੈ ਕੇ ਅੱਜ ਹੀ ਉਮੀਦਵਾਰ ਐਲਾਨੇਗੀ ਕਾਂਗਰਸ ਤੇ ਬੀਜੇਪੀ ਤੇ ਆਪ ਨੇ ਪਹਿਲਾਂ ਹੀ ਆਪਣੇ ਉਮੀਦਵਾਰ ਜਿਹੜੇ ਨੇ ਉਹ ਐਲਾਨ ਚੁੱਕੇ ਨੇ। ਬੀਜੇਪੀ ਨੇ ਸ਼ੀਤਲ ਅੰਗੁਰਾਲ ਦਾ ਨਾਮ ਜਿਹੜਾ ਹੈ ਐਲਾਨਿਆ ਹੈ। ਦੂਜੇ ਪਾਸੇ ਆਪ ਦੇ ਵੱਲੋਂ ਮਹਿੰਦਰ ਭਗਤ ਦਾ ਨਾਮ ਐਲਾਨਿਆ ਗਿਆ ਹੈ। ਦੱਸਦੇ ਕਿ 21 ਜੂਨ ਤੱਕ ਜਿਹੜਾ ਹੈ ਫਾਰਮ ਭਰਿਆ ਜਾਵੇਗਾ ਤੇ 10 ਜੁਲਾਈ ਨੂੰ VOTING ਹੋਵੇਗੀ। ਇਸ ਦੇ ਨਾਲ ਹੀ 13 ਜੁਲਾਈ ਨੂੰ ਨਤੀਜੇ ਸਾਹਮਣੇ ਆਉਣਗੇ। ਤੇ ਜ਼ਿਮਨੀ ਚੋਣ ਦੇ ਲਈ ਅੱਜ ਹੀ ਉਮੀਦਵਾਰ ਐਲਾਨੇਗੀ ਕਾਂਗਰਸ। ਚੰਡੀਗੜ੍ਹ ਪੰਜਾਬ ਦੇ ਵਿੱਚ ਕਾਂਗਰਸ ਦੱਸਦੇ ਕਿ ਜ਼ਿਮਨੀ ਚੋਣ ਅੱਜ ਹੀ ਉਮੀਦਵਾਰ ਹੈਗੀ। ਆਮ ਆਦਮੀ ਪਾਰਟੀ ਤੇ ਬੀਜੇਪੀ ਦੇ ਵੱਲੋਂ ਪਹਿਲਾਂ ਹੀ ਆਪਣੇ ਉਮੀਦਵਾਰ ਐਲਾਨੇ ਜਾ ਚੁੱਕੇ ਨੇ।
ਅੱਜ ਵੈਸੇ ਤਾਂ ਬਹੁਤ ਸਾਰੇ ਸਾਡੇ ਸਾਥੀ ਕੁਝ ਬਾਹਰ ਗਏ ਹੈ, ਕੁਝ ਛੁੱਟੀਆਂ ਮਨਾ ਰਹੇ ਨੇ, ਕੁਝ ਰਿਲੈਕਸ ਕਰ ਰਹੇ ਨੇ ਇਲੈਕਸ਼ਨ ਲੜਨ ਤੋਂ ਬਾਅਦ। ਅਸੀਂ ਆਖਿਆ ਸਾਰੇ ਬੈਠ ਕੇ ਕੁਝ ਸਾਥੀ ਗੁਫ਼ਤਗੂ ਕਰ ਲਈਏ ਕਿ ਕੀ ਕੀ ਕਮੀਆਂ ਰਹੀਆਂ, ਕੀ ਕੀ ਦਿੱਕਤਾਂ ਰਹੀਆਂ, ਕੀ ਅੱਗੇ ਸਾਨੂੰ ਕਰਨਾ ਚਾਹੀਦਾ ਹੈ। ਔਰ jalandhar ਸਾਡੀ ਜ਼ਿਮਨੀ ਚੋਣ ਹੈ, ਚਾਰ ਹੋਰ ਸਾਡੀਆਂ ਉਸ ਤੋਂ ਬਾਅਦ ਜਿਹੜੀਆਂ ਹੈਗੀਆਂ ਵਿਧਾਨ ਸਭਾ ਦੀਆਂ ਚੋਣਾਂ ਹੈ। ਇਹਦੇ ਤੇ ਮੈਂ ਕਿਹਾ ਇੱਕ ਗੁਫ਼ਤਗੂ ਕਰ ਲਈਏ, ਫਿਰ ਮੌਸਮ ਠੀਕ ਹੋ ਜਾਏਗਾ ਤਾਂ ਫਿਰ ਥੋੜੇ ਦਿਨਾਂ ਨੂੰ ਅਸੀਂ ਜਨਰਲ ਹਾਊਸ ਦੀ meeting ਜਾਂ ਸਾਰੇ ਲੋਕਾਂ ਨੂੰ, ਬਲਾਕ ਪ੍ਰੈਜ਼ੀਡੈਂਟਸ ਨੂੰ ਬੁਲਾ ਕੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਕਿਸ ਪ੍ਰਕਾਰ ਨਾਲ ਅਸੀਂ jalandhar ਜ਼ਿਮਨੀ ਚੋਣ ਬਾਈ ਇਲੈਕਸ਼ਨ ਦੇ ਵਿੱਚ ਜਾਣਾ ਹੈ, ਕਿਹੜੀ ਸਟ੍ਰੈਟਜੀ ਅਪਣਾਉਣੀ ਹੈ। ਮੈਂ ਕਿਹਾ ਹਰ ਬੰਦੇ ਦੇ ਅਲੱਗ-ਅਲੱਗ ਵਿਊਜ਼ ਲੈ ਲਈਏ।